ਨਿਰਜਲਾ ਇਕਾਦਸ਼ੀ ਦੇ ਮੌਕੇ ਤੇ ਮਹਿੰਦਰਾ ਕਲੋਨੀ ਵੈਲਫੇਅਰ ਐਸੋਸੀਏਸ਼ਨ ਵੱਲੋਂ ਕੋਰਟ ਰੋਡ ਤੇ ਲੰਗਰ ਲਗਾਇਆ ਗਿਆ ਅਤੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਇਸ ਮੌਕੇ ਤੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ, ਸਾਬਕਾ ਸਾਂਸਦ ਸ਼ਵੇਤ ਮਲਿਕ, ਸਾਬਕਾ ਵਿਧਾਇਕ ਸੁਨੀਲ ਦੱਤੀ, ਕੌਂਸਲਰ ਵਿਕਾਸ ਸੋਨੀ, ਭਾਰਤੀ ਵਪਾਰ ਮੰਡਲ ਪੰਜਾਬ ਦੇ ਪ੍ਰਧਾਨ ਰਾਜੀਵ ਅਨੇਜਾ, ਕੌਂਸਲਰ ਸਮੀਰ ਦੱਤਾ, ਜ਼ਿਲ੍ਹਾ ਬੀਜੇਪੀ ਪ੍ਰਧਾਨ ਹਰਵਿੰਦਰ ਸੰਧੂ ਅਤੇ ਸਾਬਕਾ ਕੌਂਸਲਰ ਮੀਨੂ ਸਹਿਗਲ ਉਚੇਚੇ ਤੌਰ ਤੇ ਮੌਜੂਦ ਸਨ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਲੰਗਰ ਅਤੇ ਛਬੀਲ ਦੌਰਾਨ ਰਾਕੇਸ਼ ਗਰੋਵਰ, ਨਵਦੀਪ ਹਾਂਡਾ, ਅਸ਼ੋਕ ਕਾਲੀਆ, ਮੋਨੂ ਮਹਾਜਨ ਅਤੇ ਗੌਤਮ ਕਾਲੀਆ ਸਮੇਤ ਕਈ ਲੋਕ ਮੌਜੂਦ ਸਨ।
ਨਿਮਾਣੀ ਇਕਾਦਸ਼ੀ ਆ, ਬੜਾ ਪਵਿੱਤਰ ਦਿਨ ਹੈ। ਸੋ ਅੱਜ ਦੇ ਇਸ ਪਵਿੱਤਰ ਦਿਨ ਤੇ ਸਾਰੇ ਮਹਿੰਦਰਾ ਕਲੋਨੀ ਵੱਲੋਂ, ਮਾਤਾ ਜੀ ਦੇ ਸਾਰੇ ਭਗਤਾਂ ਵੱਲੋਂ ਅੱਜ ਛਬੀਲ ਤੇ ਲੰਗਰ ਜਿਹੜਾ ਇੱਥੇ ਲਾਇਆ ਗਿਆ ਹੈ। ਸੋ ਇਹ ਬੜੀ ਵੱਡੀ ਸੇਵਾ ਕਰਦੇ ਨੇ। ਉਹ ਅੱਜ ਹੀ ਨਹੀਂ, ਹਰ ਜਿਹੜਾ ਵੀ ਸਾਡਾ ਪਵਿੱਤਰ ਤਿਉਹਾਰ ਆਉਂਦਾ ਹੈ, ਰਲ ਕੇ ਸਾਰੇ ਆਪਸੀ ਭਾਈਚਾਰੇ ਪ੍ਰੇਮ ਨਾਲ ਇੱਥੇ ਲੰਗਰ ਵੀ ਲਾਉਂਦੇ ਨੇ, ਛਬੀਲ ਵੀ ਲਾਉਂਦੇ ਨੇ।
ਪਹਿਲੇ ਤਾਂ ਮੈਂ ਨਿਰਜਲਾ ਇਕਾਦਸ਼ੀ ਦੇ ਇਸ ਸ਼ੁਭ ਅਵਸਰ ਤੇ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦੇਣਾ। ਤਾਂ ਮੈਨੂੰ ਹਾਰਦਿਕ ਪ੍ਰਸੰਨਤਾ ਹੈ ਇਹਨਾਂ ਦੇ ਵਿੱਚ ਆਉਣ 'ਤੇ, ਔਰ ਮੈਂ ਸਮਝਦਾ ਕਿ ਇਹਨਾਂ ਨੇ ਅੱਜ ਇੱਥੇ ਇੱਕ ਛਬੀਲ ਦਾ ਆਯੋਜਨ ਕੀਤਾ। ਹੋਰ ਵੀ ਸਮਾਜਿਕ ਆਯੋਜਨ ਹੈ ਮਹਿੰਦਰਾ ਕਾਲੋਨੀ ਦੀ ਐਸੋਸੀਏਸ਼ਨ ਦਸ਼ਕਾਂ ਤੋਂ ਕਰਦੀ ਰਹੀ ਹੈ, ਕਿਉਂਕਿ ਮੈਨੂੰ ਆਉਣਾ, ਗੁਰਪੁਰਬ ਵੀ ਮਨਾਉਂਦੇ ਨੇ, ਜਗਰਾਤਾ ਵੀ ਮਨਾਉਂਦੇ ਨੇ। ਉਸ ਲਿਹਾਜ਼ ਨਾਲ ਮੈਂ ਇਹਨਾਂ ਨੂੰ ਲੱਖ ਲੱਖ ਵਧਾਈ ਦੇਣਾ।
ਅੱਜ ਵੀ ਉਸ ਅਵਸਰ ਦੇ ਵਿੱਚ ਅੱਜ ਇਹਨਾਂ ਨੇ ਇੱਥੇ ਲੰਗਰ ਲਾਇਆ, ਛਬੀਲ ਲਾਈ ਹੈ। ਮੈਂ ਸਮਝਦਾ ਇਹ ਮਹਿੰਦਰਾ ਕਾਲੋਨੀ, ਜੋ ਕਿ ਰਾਣੀ ਕੇ ਬਾਗ ਮਾਤਾ ਜੀ ਦੀ ਗੋਦ 'ਚ ਮਹਿੰਦਰਾ ਹਾਊਸ ਵਸਿਆ ਹੋਇਆ, ਇੱਥੋਂ ਦੇ ਸਾਰੇ ਨਿਵਾਸੀ ਬੜੀ ਆਪਣੀ ਸੇਵਾ ਭਾਵਨਾ ਦੇ ਨਾਲ ਹਿਰਦੇ ਤੋਂ ਆਪਣੇ ਇਹ ਸੇਵਾ ਕਰਦੇ ਨੇ।
ਇੱਕ ਬੜਾ ਹੀ ਉਤਸ਼ਾਹ ਦੇ ਨਾਲ ਇੱਕ ਲੰਗਰ ਦਾ ਆਯੋਜਨ ਕੀਤਾ ਗਿਆ ਹੈ, ਜਿਹਦੇ ਵਿੱਚ ਸਾਡੇ ਮਾਣਯੋਗ ਰਾਜ ਸਭਾ ਮੈਂਬਰ ਸ਼ਵੇਤ ਮਲਕ ਜੀ, ਪੂਰਵ ਪ੍ਰਧਾਨ, ਅਤੇ ਨਾਲ ਹਰਿੰਦਰ ਸੰਧੂ ਜੀ, ਜਿਹੜੇ ਡਿਸਟ੍ਰਿਕਟ ਦੇ ਸ਼ਹਿਰ ਸਾਡੇ ਅੰਮ੍ਰਿਤਸਰ ਦੀ ਸ਼ਾਨ ਨੇ, ਅਤੇ ਸਾਡੇ ਮੀਨੂ ਭੈਣ ਜੀ, ਹਨ ਹਾਂਡਾ ਜੀ, ਸਾਡੇ ਮੋਨੂ ਮਹਾਜਨ ਜੀ, ਸਾਰੇ ਹੀ ਇੱਥੇ ਮਿਲ ਕੇ ਸਭ ਨੇ ਹੀ ਯੋਗਦਾਨ ਦਿੱਤਾ ਵਾ ਅਤੇ ਮਹਿੰਦਰਾ ਕਲੋਨੀ ਦੇ ਵਿੱਚ ਬੜਾ ਹੀ ਇੱਕ ਆਯੋਜਕ ਅਸੀਂ ਜਿਹੜਾ ਹਰ ਸਾਲ ਕਰਦੇ ਹਾਂ।